ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਟੌਪ ਦੀ ਜਰਸੀ ਤਾਜੀ ਸੂਈ ਆ, ਇੱਕ ਬਈ ਗੱਬਣ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਦੀਪੇ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਬਹੁਤ ਵਧੀਆ ਭਰਾ, ਕੰਮ ਕਰ ਕਿਰਪਾ ਬਾਈ ਦਾਤੇ ਦੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾ ਵੀਰੇ ਅਰਸ਼ਦੀਪ ਆ, ਉਹ ਪਿੰਡ 'ਚ ਬਾਈ ਦੀਪਾ ਪੰਡਤ ਕਹਿੰਦੇ ਆ।
ਠੀਕ ਆ।
ਪਿੰਡ ਬਾਈ ਸੈਦੋਕੇ ਆ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਦੇ?
ਨੇੜੇ ਵੀਰੇ ਭਾਗੀ ਕਰੇਗੇ, ਭਾਗੀ ਵਾਲੀ ਸੜਕ ਦੇ ਬਾਹਰ-ਬਾਹਰ ਖੇਤਾਂ 'ਚ ਆਪਣਾ ਘਰ ਆ।
ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੌਹੱਤਰ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਡਾਕਟਰ ਵੀਰੇ ਦੂਜਾ ਸੂਆ ਸੂਈ ਆ, ਸੂਈ ਨੂੰ ਲਗਭਗ ਇਹਨੂੰ ਯਾਰ ਸਾਰੇ ਵੀਹ ਪੱਚੀ ਮਿੰਟ ਹੋਏ ਹੋਣਗੇ।
ਹੂੰ ਠੀਕ ਆ।
ਹਾਂਜੀ ਬਾਈ।
ਹੂੰ ਬੱਚਾ ਦੇ।
ਮਗਰ ਬਾਈ ਬੱਚਾ ਰੀਨਲ ਦੂਜਾ ਸੂਆ, ਠੰਡੀ ਸੀਲ, ਚੋਣ ਚਵਾਨ ਇੱਕ ਨੰਬਰ ਹੋਊ।
ਠੀਕ ਆ। ਠੀਕ ਆ।
ਜੇਰ ਭਰਾ ਮੇਰੇ ਹਜੇ ਪਈ ਨਹੀਂ ਕਿਉਂਕਿ ਟਾਈਮ ਥੋੜਾ ਹੋਇਆ।
ਹੂੰ ਹੂੰ।
ਜਦੋਂ ਬੈਠ ਦੀ ਜੇਰ ਪੈਗੀ, ਵੀਡੀਓ ਆਪਾਂ ਬਣਾ ਕੇ ਰੱਖ ਲਾਂਗੇ, ਜਦੋਂ ਬੰਦਾ ਮਰਜ਼ੀ ਆਪਾਂ ਤੋਂ ਪੁੱਛ ਕੇ ਵੇਖ ਸਕਦਾ ਯਾਰ।
ਹੂੰ। ਬਹੁਤ ਠੀਕ ਆ ਬਾਈ।
ਜਾਨ ਪ੍ਰਾਣ ਬੋਡੀ ਬਣਤਰ ਸਾਰਾ ਕੁਝ ਹੀ ਬਾਈ ਚੰਗਾ ਲੱਗਿਆ ਹੋਇਆ, ਯਕੀਨ ਮੰਨੀ।
ਹੂੰ ਹੂੰ ਹੂੰ
ਵੀਡੀਓ ਦੇ ਵਿੱਚ ਨਹੀਂ ਛੱਡਣੀ ਨਹੀਂ, ਵੀਡੀਓ ਦੇ ਵਿੱਚ ਮੰਨ ਕੇ ਚੱਲ ਵੀ ਇੰਨੇ ਘਰਾਂ ਦਾ ਫੋਨ ਆਇਆ ਵੀ ਬਾਈ ਜਰਸੀਆਂ ਹੀ ਲੈਣੀਆਂ, ਵੀਡੀਓ ਪਾਉਣ ਦਾ ਵੀਰੇ ਟਾਈਮ ਨਹੀਂ ਮਿਲਿਆ।
ਹੂੰ ਹੂੰ ਸਹੀ ਗੱਲ।
ਠੀਕ ਆ, ਤਾਂ ਕਰਕੇ ਅੱਠ ਸੱਤ ਡੰਗਰ ਸੀਗੇ, ਸਾਰੀਆਂ ਸੇਲ ਹੋ ਗਏ, ਵੀ ਸੂਈ ਕਰਕੇ ਮੈਂ ਚੱਲ ਪਾ ਦਿੰਦੇ ਵੀਡੀਓ।
ਠੀਕ ਆ ਬਾਈ।
ਠੰਡੀ ਸੀਲ ਸਲੱਗ ਓਕੇ ਰਿਪੋਰਟ ਆ, ਜਾਨ ਪ੍ਰਾਣ ਵਾਲੀ ਆ ਬਾਈ।
ਹੂੰ ਹੂੰ ਠੀਕ ਆ।
ਆਪਣੇ ਇਲਾਕੇ ਦੇ ਮਿੱਤਰ ਬੰਦੇ ਤੋਂ ਵੈੜ ਲਈ ਵੀ ਆ।
ਠੀਕ ਹੈ ਜੀ।
ਚੋਣ ਚਵਾ ਬੰਦਾ ਟੱਚ ਨਾ ਕਰੇ ਯਾਰ, ਜਾਂ ਆਨਲਾਈਨ ਬਹੁਤ ਜ਼ਿੰਮੇਵਾਰੀ ਹੋਊਗੀ ਯਾਰ।
ਹੂੰ ਕਿੰਨਾ ਬੋਲਾ ਕੱਢਿਆ ਫਿਰ?
ਡਾਕਟਰ ਬਾਈ ਦੇ ਬੱਚਾ ਲਾਇਆ ਯਾਰ, ਐਵੇਂ ਤੈਨੂੰ ਕਹਿਣ ਨੂੰ ਜੋ ਮਰਜ਼ੀ ਕਹੀ ਆ ਮਨਾ, ਉਹ ਗੱਲਾਂ ਦਾ ਫਾਇਦਾ ਕੋਈ ਨਹੀਂ।
ਹੂੰ
ਬੱਚਾ ਲਾਇਆ, ਥੋੜਾ ਜਿਹਾ ਸੁਸਤ ਸੀਗਾ, ਬੱਚਾ ਲਾ ਕੇ ਚੱਲ ਆਇਆ ਵੀ ਗਾਂ ਨਾਲੇ ਪਸਮਾ ਪਸੂ ਪਸੂ ਸੋਹਣਾ ਕਰਿਆ ਹੁੰਦਾ।
ਹੂੰ ਸਹੀ ਗੱਲ ਆ।
ਓਕੇ ਰਿਪੋਰਟ ਹੋਊ ਯਾਰ। ਹੋਰ ਗੱਲ ਗੱਲ ਫੇਸ ਵੇਖ ਬੱਚੀ ਦਾ, ਹਾਂ ਥੋੜਾ ਬੱਚੇ ਦਾ ਕਰਦੀ ਆ।
ਫੇਸ ਬੜਾ ਪਿਆਰਾ ਹਨਾ, ਫੇਸ ਬੜਾ ਪਿਆਰਾ, ਟੋਆ ਟੋਆ ਬਹੁਤ ਚੰਗਾ ਸੋਨਾ।
ਹਾਂ ਰੀਨਲ ਬਾਈ ਜਰਸੀ ਆ, ਕੋਈ ਐਵੇਂ ਨਹੀਂ ਕੋਈ ਕ੍ਰਾਸ ਹੋਊਗੀ, ਫੁੱਲ ਗਾਰੰਟੀ ਹੋਊਗੀ।
ਹੂੰ ਸਹੀ ਗੱਲ ਆ ਬਾਈ।
ਸੀਮਨ ਸੂਮਨ ਦਾ ਆਪਾਂ ਨੂੰ ਵਿਚਾਰੀ ਪਤਾ ਕੋਈ ਨਹੀਂ ਸੀ, ਥੋੜੀ ਜਿਹੀ ਐ ਆ ਵੀ ਇਹ ਤਾਜੀ ਸੂਈ ਕਰਕੇ ਹਲਕਤ ਮੰਨਦੀ ਆ ਬੱਚੇ ਦੀ।
ਹੂੰ ਹੂੰ ਸਹੀ ਗੱਲ ਆ ਬਾਈ।
ਠੀਕ ਹੈ ਨਾ ਗੱਲ? ਹਾਂ ਓਕੇ ਰਿਪੋਰਟ ਹੋਊਗੀ ਯਾਰ।
ਤੋਰਾ ਤਾਰਾ ਕਮਾਲ ਦਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ।
ਤੋਰਾ ਢੂਈ ਢਾਈ ਓਕੇ ਰਿਪੋਰਟ, ਥਾਣ ਲੇਵਾ, ਬਾਕੀ ਯਾਰ ਕੱਲੀ ਕੱਲਾ ਬੱਚਾ ਦੇਗੀ, ਜੇ ਬੱਚੀ ਦੇ ਦਿੰਦੀ ਤਾਂ ਕਿਤੇ ਪਾਉ ਮਾਰੇ ਹੋ ਜਾਂਦਾ।
ਹੂੰ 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 ਸਹੀ ਗੱਲ ਆ ਬਾਈ।
ਹੋਰ ਇਹਦੇ ਕੋਈ ਉਹ ਨਹੀਂ, ਕੱਲਾ ਬੱਚੇ ਦਾ ਹੀ ਕਰ ਗਈ, ਬੱਚਾ ਦੇਗੀ, ਜੇ ਬੱਚੀ ਦੇ ਦਿੰਦੇ ਬਾਲਾ ਨਜ਼ਾਰਾ ਸੀ।
ਹੂੰ ਆਰਡਰ ਬੜਾ ਕਮਾਲ ਆ ਨਾ।
ਓਕੇ ਰਿਪੋਰਟ ਆ ਬਾਈ ਯਾਰ, ਮੈਂ ਕਹਣਾ ਬੰਦਾ ਟੱਚ ਵੀ ਨਾ ਕਰੇ, ਜ਼ਿੰਮੇਵਾਰੀ ਹੋਊਗੀ ਸਾਡੇ ਨੂੰ।
ਠੀਕ ਆ।
ਓਕੇ ਰਿਪੋਰਟ ਅਗਲਾ ਦੀ ਬਾਈ ਖਣਕਾ ਕੇ ਲੈ ਕੇ ਜਾਵੇ, ਨਾ ਲਾਂਭਾ ਦੇਣਾ ਨਾ ਲੈਣਾ, ਆਪਣੀ ਲਈ ਵੀ ਆ, ਕੋਈ ਘਰ ਜੰਮ ਨਹੀਂ ਹੈਗੀ ਵੀਰੇ।
ਹੂੰ ਠੀਕ ਆ ਬਾਈ। ਹੂੰ ਹੂੰ
ਠੀਕ ਆ ਨਾ ਗੱਲ? ਹਜੇ ਵੇਖ ਬੈਠ ਦੇ ਚੋਣ ਠੰਡੀ ਸੀਲ ਸਲੱਗ, ਮੈਂ ਕਹਣਾ ਬਾਈ ਐਂ ਬਹਿ ਜਾ ਯਾਰ, ਠੀਕ ਆ ਨਾ?
ਹੂੰ ਕਹਿੰਦੀ ਕੁਛ ਨਹੀਂ ਹੈ।
ਮੈਂ ਕਹਣਾ ਇੱਕ ਨੰਬਰ ਉੱਤੇ ਬੌਲਾ ਮਾਰਦੀ ਆ ਬਾਈ ਪੀਲਾ ਨੇ।
ਲੈ ਬਾਈ, ਚੋਣ ਬੜਾ ਚੰਗਾ ਹਨਾ ਕਰਮ ਵਾਲੀ ਦਾ। ਕਿਆ ਬਾਤ ਹੈ, ਲੈ ਬੌਲਾ ਮਾਰਦੀ ਹੈ, ਜਿਵੇਂ ਮਰਜੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ ਹੈ।
ਹਾਂ ਬਾਈ ਇਹਨੇ ਇਹ ਉਹ ਐ ਹੁੰਦਾ ਨਾ ਬਾਈ ਯਾਰ, ਇਹ ਕਿਹੜਾ ਕੋਈ ਉਹ ਆ, ਕੋਈ ਕ੍ਰੋਸ ਆ ਜਾਂ ਉਹੋ ਜਿਹੀ ਹੈਗੀ।
ਹੂੰ
ਠੀਕ ਆ ਨਾ ਗੱਲ?
ਸਹੀ ਗੱਲ ਆ ਬਾਈ।
ਓਕੇ ਰਿਪੋਰਟ ਆ, ਪਿਓਰ ਜਰਸੀ ਆ ਪੰਜਾਬ ਵਾਲੀ ਬਾਈ।
ਹੂੰ ਸਹੀ ਗੱਲ ਆ।
ਠੀਕ ਆ, ਸ਼ੈਨਿੰਗ ਸ਼ੂਨਿੰਗ ਬੱਛੀ ਦੀ ਬਹੁਤ ਚੰਗੀ ਆ, ਸਾਰਾ ਕੁਝ ਹੀ ਚੰਗਾ ਬਾਈ, ਕਿਉਂਕਿ ਆਪਾਂ ਵੀ ਰੁਪਈਏ ਬਹੁਤ ਲਾ ਕੇ ਲਏ ਆਗੇ।
ਸਹੀ ਗੱਲ ਆ। ਹੂੰ
ਠੀਕ ਆ, ਤੇ ਮੰਨ ਕੇ ਚੱਲ ਅਗਲੇ ਨੇ ਵੀ ਪੈਸੇ ਲਾਉਣੇ ਆ।
ਠੀਕ ਆ। ਹੂੰ ਹੂੰ ਸਹੀ।
ਬੂਥੀ ਦੇਖ ਵੱਛੀ ਦੀ ਕਿੰਨੀ ਪਿਆਰੀ ਹੈ।
ਫੇਸ ਬੜਾ ਪਿਆਰਾ ਹਨਾ ਕਰਮਾਂ ਦਾ, ਇੱਕ ਨੰਬਰ ਫੇਸ ਆ ਬਾਈ, ਟੋਆ ਟੋਆ ਬਹੁਤ ਚੰਗਾ ਪਿਆ ਨਾ, ਚੰਗੀ ਆ ਬੜ, ਸੁਨੱਖੀ ਆ, ਥਣ ਲੇਵਾ ਵੀ ਕਮਾਲ ਆ ਬਾਈ।
ਮੈਂ ਕਹਿੰਦਾ ਇੱਕ ਨੰਬਰ ਹੋਊਗੀ। ਹਾਂ ਹਾਂ, ਆਏ ਬੱਚਾ,
ਥਣ ਦੇਖੋ ਬਾਈ, ਥਣ ਬੜਾ ਕਮਾਲ ਦਾ ਹਨਾ, ਕੱਲਾ ਕੱਲਾ ਥਣ ਲੈ, ਮੁੱਠੀ ਵਾਲਾ ਥਣ, ਚਵਾਈ ਵੀ ਚੰਗੀ ਆ ਨਾ।
ਹਾਂ ਇੱਕ ਨੰਬਰ ਆ। ਥੋੜਾ ਜਿਹਾ ਬੱਚੇ ਲਗਾ ਕੇ ਤਾਜੀ ਕਰਕੇ ਮਾੜਾ ਜਿਹਾ ਉਹ ਕਰਦੀ ਹੈਗੀ।
ਹੂੰ
ਓਕੇ ਰਿਪੋਰਟ ਹੋਊ, ਬੰਦਾ ਟੈਨਸ਼ਨ ਫਰੀ ਹੋ ਜੇ ਯਾਰ।
ਠੀਕ ਆ, ਠੀਕ ਆ।
ਨਿਆਣਾ ਵੀ ਨਹੀਂ ਬੰਦਿਆਂ ਨੇ ਪਾਇਆ ਜਿਹਨਾਂ ਤੋਂ ਲਈ ਆ। ਪਲੂਨ ਨੇ ਦੁੱਧ ਦਿੱਤਾ ਇਹਨੇ ਸੋਲਾਂ ਸਤਾਰਾਂ ਕਿਲੋ, ਐਤਕੀ ਵੀਹ ਕਿਲੋ ਦੁੱਧ ਦੇਣ ਦੀ ਕੰਪੈਸਿਟੀ ਹੈਗੀ ਆ।
ਹੂੰ ਹੂੰ
ਨੇ ਸੋਲਾਂ ਸਤਾਰਾਂ ਚ ਤਾਂ ਰੌਲਾ ਹੀ ਕੋਈ ਨਹੀਂ। ਐਵੇਂ ਬਾਈ ਪੱਚੀ ਕਿਲੋ ਕਹੀ ਆ, ਮੇਰੇ ਲਈ ਮਾੜੀ ਗੱਲ ਆ, ਆਪਣੀ ਲਈ ਆ, ਕੋਈ ਘਰ ਦੀ ਨਹੀਂ ਵੀਰੇ।
ਸਹੀ ਗੱਲ। ਹੂੰ ਠੀਕ ਆ। ਮੁੱਲ ਕੀ ਆ ਜਾਇਜ਼?
ਹਾਂਜੀ, ਮੁੱਲ ਡਾਕਟਰ ਯਾਰ ਇਹ ਜਿਹੇ ਨਮੂਨੇ ਦਾ ਕਰਾਉਣ ਨੂੰ ਸੱਤਰ ਪਝੱਤਰ ਕਰਾਓ ਕੋਈ ਫਾਇਦਾ ਨਹੀਂ।
ਹੂੰ
ਛਿਆਹਠ ਹਜ਼ਾਰ ਦੇ ਰੁਪਈਏ ਲੈਣੇ ਆ ਬਾਈ, ਜੱਸ ਨੂੰ ਵਾਲਾ ਕੰਮ ਹੋਊਗਾ।
ਠੀਕ ਆ।
ਪਹਿਲਾਂ ਵੀ ਮੁੱਲ ਆਪਣੇ ਵੀਡੀਓ ਵਿੱਚ ਦੇਖ ਲਈ, ਉਹੋ ਜਿਹੇ ਹੁੰਦੇ ਆ, ਨਾ ਕੋਈ ਫੋਨ ਤੇ ਮੁੱਲ ਕਰਨਾ, ਡਾਇਰੈਕਟ ਮੁੱਲ ਕਰਨਾ ਬਾਈ।
ਹੂੰ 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 ਠੀਕ ਆ।
ਚਿੱਤਮੰਦ ਕੋਈ ਲੈ ਲੂ, ਚਿੱਤਮੰਦ ਕੋਈ ਨਾ ਲਊ। ਛਿਆਹਠ ਹਜ਼ਾਰ ਦੇ ਰੁਪਈਏ ਲਵਾਂਗੇ ਵੀਰੇ।
ਛਿਆਹਠ ਹਜ਼ਾਰ ਰੁਪਇਆ ਮੁੱਲ ਆ, ਵਿੱਚੋਂ ਮਾਨਦਾਨ ਜ਼ਰੂਰ ਹੋ ਜਾਊ, ਮੁੱਲ ਜਾਇਜ਼ ਆ ਨਾ।
ਹਾਂਜੀ ਵੀਰੇ, ਹਾਂ ਮਾਨਦਾਨ ਜ਼ਰੂਰ ਕਰਾਂਗੇ ਬੰਦੇ ਦਾ ਹੋ ਜਾਣ ਦਾ, ਪਰ ਕਹਿਣ ਨੂੰ ਬਾਈ ਇਹ ਜੀ ਬੱਚੀ ਪਝੱਤਰ ਹਜ਼ਾਰ ਰੁਪਈਏ ਦਾ ਮਾਲ ਆ ਵੀਰੇ।
ਹੂੰ ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ, ਕਿੰਨੇ ਦਿਨ ਲੈਂਦੀ ਆ?
ਦੂਜਾ ਸੂਆ ਬਾਈ, ਇਹ ਵੀ ਜਰਸੂ ਆ।
ਹੂੰ
ਬਸ ਵੀਰੇ ਯਾਰ ਇਹ ਮੰਨ ਕੇ ਚੱਲ ਵੀ ਅੱਜ ਹੋ ਗਈ ਇਕੱਤੀ, ਇੱਕ ਤਰੀਕ ਹੋ ਗਈ, ਉਹਦੇ ਛੇ ਸੱਤ ਤਰੀਕ ਹੁੰਦੇ ਨੇ ਪੂਰੇ ਦੱਸਿਆ, ਇੱਕ ਦੋ ਦਿਨ ਵੱਧ ਵੀ ਲੈ ਸਕਦੇ, ਘੱਟ ਵੀ ਲੈ ਸਕਦੀ ਯਾਰ, ਆਪਾਂ ਕਿਹੜਾ ਕੋਈ ਹੱਥੀ ਟੀਕਾ ਲਵਾਇਆ।
ਹੂੰ ਠੀਕ ਹੈ ਵੀਰੇ, ਸਹੀ ਗੱਲ ਹੈ।
ਠੰਡੀ ਸੀ ਲੈ ਵੀ ਬਹੁਤ ਆ, ਬਲਨ ਬਰੀਕੀਆਂ ਉਹੀ ਲੈ ਬਾਈ ਨੇ ਕਰਨਾ ਯਾਰ।
ਹੂੰ
ਠੀਕ ਆ, ਦੇਖ
ਹੂੰ ਲੈ ਬਾਈ, ਲੇਵਾ ਬੜਾ ਕਮਾਲ ਦਾ ਨਾ।
ਮੈਂ ਕਹਿਣਾ ਬੈਠਾ ਰਹੀ, ਠੀਕ ਆ ਨਾ।
ਲੈ ਬਾਈ, ਪੂਰੀ ਠੰਡੀ ਆ, ਜਿਵੇਂ ਮਰਜ਼ੀ ਬੈਠਾ।
ਬਰੀਕੀ ਦੇਖ, ਸਫਾਈ ਦੇਖ ਲੇਵੇ ਦੀ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਚਾਰੇ ਥਣ ਇੱਕੋ ਜਿਹੇ ਨਿਖੜਵੇਂ ਲੱਗੇ ਵੇ ਬਾਈ।
ਹੂੰ ਸਹੀ ਗੱਲ,
ਐਂ ਕਢਾ ਲਾ ਯਾਰ ਇਹਨੂੰ ਤਾਂ, ਸਾਇਲੈਂਟ ਪੀਸ ਹੀ ਆ ਯਾਰ, ਜਿਵੇਂ ਮਰਜ਼ੀ ਕਢਾ ਲਾ।
ਸਹੀ ਗੱਲ ਆ, ਸਹੀ ਗੱਲ ਆ ਬਈ।
ਕੋਈ ਥੋੜਾ ਜਿਹਾ ਠੰਡਾ ਪਸ਼ੂ ਲੈ ਕੇ ਵੇਚਦੇ ਆ ਬਾਈ, ਠੀਕ ਆ, ਆਪਾਂ ਘਰੇ ਵੇਚਣਾ ਹੁੰਦਾ, ਕਿਉਂਕਿ ਐ ਬਾਈ ਨਾ ਤਾਂ ਗਰਮ ਲਈਦਾ ਨਾ ਦਈਦਾ।
ਹੂੰ ਸਹੀ ਗੱਲ। ਹੂੰ ਹੂੰ ਸਹੀ ਗੱਲ ਆ।
ਕੀ ਕਹਿਣਾ, ਕੋਈ ਸੌ ਚੋਂ ਇੱਕ ਆ ਜੇ ਤਾਂ ਕਹਿਣਾ ਕੀ, ਪਰ ਆਪ ਨਹੀਂ ਇਹ ਲਈ ਦੀ। ਠੀਕ ਆ ਨਾ ਗੱਲ ਆ।
ਹੂੰ ਸਹੀ ਗੱਲ।
ਜੇ ਕੋਈ ਜੋੜਾ ਲਊਗਾ ਯਾਰ, ਇੰਨੀ ਕੁ ਜ਼ਿੰਮੇਵਾਰੀ ਆ ਵੀ ਸੌ ਕਿਲੋਮੀਟਰ ਤੱਕ ਦਾ ਕਿਰਾਇਆ ਜੋੜੇ ਦਾ ਫਰੀ ਦੇਵਾਂਗੇ, ਕੱਲੀ ਦਾ ਨਹੀਂ ਦੇਣਾ ਬਾਈ।
ਹੂੰ ਠੀਕ ਆ।
ਮੁੜ ਕੇ ਲੋਕ ਦਾ ਵੇਚ ਲਾਉਣ ਲੱਗ ਜਾਂਦੇ ਵੀ ਕੱਲੀ ਦਾ ਨਾ ਵੀਰੇ, ਦੋਨਾਂ ਦਾ ਦਊਂਗਾ।
ਹੂੰ ਬਹੁਤ ਠੀਕ ਆ ਇਹ।
ਮਾਨਤਾਨ ਕਰਨਾ ਵੱਖਰੀ ਗੱਲ ਆ ਬਾਈ। ਹਾਂ, ਕੱਦ ਕਾਠ ਇਹਦਾ ਵੀ ਉਹਦੇ ਆ ਰਹੀ ਆ, ਜਾਨ ਬਣਾਉਣ ਇੱਕੋ ਜਿਹੀ ਹੋਊਗੀ,
ਹੂੰ ਸਹੀ ਗੱਲ ਆ। ਤੋਰਾ ਤਾਰਾ ਦੇਖੋ ਕਮਾਲ ਦਾ।
ਲਿੱਸੀਆਂ ਨਹੀਂ ਹੋ।
ਹੂੰ ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ ਬਈ।
ਹੂੰ ਬਹਿਣਾ ਲਿੱਸੀਆਂ ਨਹੀਂ ਹੋਣਗੀਆਂ। ਬੰਦਾ ਫੋਨ ਲਾ ਕੇ ਤੇ ਬਾਈ ਲਿੱਸੀ ਆ ਫਿੱਕੀ ਵੇਖ ਵੀਰੇ, ਇਹਦੇ ਸਭ ਕੁਝ ਅੰਦਰ ਆ, ਉਹਦਾ ਸਾਰਾ ਕੁਝ ਬਾਹਰ ਆ ਗਿਆ।
ਹੂੰ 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 ਸਹੀ ਗੱਲ ਆ।
ਲਿੱਸੀ ਵਹਿੜ ਕੋਈ ਨਹੀਂ, ਕੋਈ ਵਹਿੜ ਪੈਰਾਂ ਦੀ ਕੱਚੀ ਨਹੀਂ, ਕੋਈ ਵਹਿੜ ਐ ਨਹੀਂ ਵੀ ਢੂਈ ਚੱਕਦੀ ਹੋਊਗੀ, ਸਟਰੇਟ ਵਹਿੜਾਂ ਹੋਣਗੀਆਂ। ਉਹ ਬਾਈ ਸੂਪੀ ਹੈ ਵੀਰੇ ਗੱਬਣ, ਠੰਡੀਆਂ ਸੀ ਉਹਨਾਂ ਥਣਾਂ ਦਾ ਸਾਡੀ ਗਾਰੰਟੀ ਆ ਗਈ।
ਹੂੰ ਸਹੀ ਗੱਲ। ਹੂੰ ਹੂੰ ਸਹੀ ਗੱਲ।
ਅਗਲਾ ਆਦੀ ਬਾਈ ਖਿੱਚ ਕੇ ਲੈ ਕੇ ਜਾਵੇ, ਮੁੜ ਕੇ ਨਾ ਲਾਂਭਾ ਲੈਣਾ ਨਾ ਲੈਣਾ। ਐਂ ਬਈ ਡਾਕਟਰ ਯਾਰ, ਇਹ ਜੇ ਨਮੂਨਿਆਂ ਦੇ ਯਾਰ ਘਰ ਘਰ ਥੋੜੀ ਜੰਮਦੇ ਆ ਯਾਰ।
ਢਿੱਲਾਂ ਬਹੁਤ ਪਈਆਂ ਲੈ ਬਾਈ। ਸਹੀ ਗੱਲ ਹੈ, ਕਹਿੰਦੀ ਕੁਛ ਨੀ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਹਾਂ, ਬਾਕੀ ਚਾਰੂ ਡਾਕਟਰ ਇੰਨੀ ਜ਼ਿਆਦਾ ਨਾ ਪੱਠੇ ਪਰੇ ਕਰਨੇ ਪੈਂਦੇ, ਇੰਨੀ ਚਾਰੂ ਵਹਿੜ ਆ ਜੀ।
ਹੂੰ ਸਹੀ ਗੱਲ ਆ ਬਾਈ।
ਹਾਂ, ਠੰਡੀ ਸੀਲ ਆ, ਓਕੇ ਰਿਪੋਰਟ ਆ।
ਤੇ ਕੀ ਕੀ ਮੁੱਲ ਆ ਫਿਰ ਇਹਦਾ?
ਇਹਦਾ ਮੁੱਲ ਜਾਂ ਜਮਾਂ ਦੇਣ ਲੈਣੀ ਯਾਰ, ਸਤਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਹੂੰ। ਮਾਨਤਾਨ ਹੋ ਜੀ।
ਜ਼ਿੰਮੇਵਾਰੀ ਉਹ ਰੇਟ ਦੀ, ਬੰਦਾ ਮਾਰਕੀਟ 'ਚ ਪਹਿਲਾਂ ਰੇਟ ਟਰਾਈ ਕਰੇ, ਪੰਜ ਸੱਤ ਹਜ਼ਾਰ ਦਾ ਡੰਗਰ ਮਗਰ ਬਾਈ ਫਾਇਦਾ ਹੋਊਗਾ ਤਾਂ ਬੰਦਾ ਲੈ ਕੇ ਜਾਵੇ, ਨਹੀਂ ਜਮਾ ਨਾ ਲੈ ਕੇ ਜਾਵੇ।
ਹੂੰ। ਹੂੰ। ਠੀਕ ਆ, ਠੀਕ ਆ ਬਾਈ।
ਫੁੱਲ ਰਿਪੋਰਟ ਹੋਊਗੀ ਬਾਈ। ਹਾਂ, ਲਾਲ ਟਮਾਟਰ ਵਰਗਾ ਲੇਵਾ ਕਰਕੇ ਸੂਗੀ ਜਿਵੇਂ ਉਹ ਸੂਈ ਆ ਬਾਈ।
ਸਤਵੰਜਾ ਹਜ਼ਾਰ ਰੁਪਇਆ ਮੁੱਲ, ਮਾਨਤਾਨ ਜ਼ਰੂਰ। ਕਿਆ ਬਾਤ ਆ, ਆਰਡਰ ਬੜਾ ਚੰਗਾ ਹਨਾ ਕਰਮਾਂ ਦਾ।
ਹਾਂਜੀ ਹਾਂ ਵੀਰੇ,
ਤੇ ਜੇ ਬਾਈ ਕੋਈ ਜੋੜਾ ਇਕੱਠਾ ਲਵੇ, ਵਧੀਆ ਮਾਨਤਾਨ ਕਰੋਗੇ?
ਜਿਹੜਾ ਵੀਰੇ ਮਾਨਤਾਨ ਕਰਨਾ ਉਹ ਵੱਖਰੀ ਗੱਲ ਆ। ਜੇ ਕੋਈ ਜੋੜਾ ਲਊਗਾ ਸੌ ਕਿਲੋਮੀਟਰ ਦਾ, ਅਪ ਡਾਊਨ ਦੋ ਸੌ ਕਿਲੋਮੀਟਰ ਹੋ ਗਿਆ, ਸੌ ਕਿਲੋਮੀਟਰ ਤੱਕ ਦਾ ਵੀਰੇ ਕਿਰਾਇਆ ਫ੍ਰੀ ਹੋਊਗਾ ਜੋੜੇ ਦਾ, ਕੱਲੀ ਦਾ ਕੋਈ ਨਹੀਂ ਦੇਣਾ ਵੀਰੇ।
ਹੂੰ। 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 ਠੀਕ ਆ। ਹੂੰ। ਠੀਕ ਆ। ਹੂੰ। ਸੌ ਕਿਲੋਮੀਟਰ ਤੱਕ ਦਾ ਬਾਈ ਕਹਿੰਦਾ ਦੋਨਾਂ ਮਗਰ ਕਿਰਾਇਆ ਫ੍ਰੀ ਆ।
ਹਾਂਜੀ,
ਚੰਗੀ ਆ ਬਾਈ, ਕਹਿੰਦੀ ਕੁਛ ਨਹੀਂ ਹਨਾ।
ਠੰਡੀ ਸੀਲ ਤਾਂ ਯਾਰ ਐਂ ਬਹਿ ਜਾ ਯਾਰ, ਬਰਫ ਹੀ ਆ। ਲੈ ਅੱਜ ਬੈਠ ਗੱਬਣਾ ਬਾਈ, ਤਾਂ ਹੀ ਛੱਡ ਕੇ ਦਿੰਨੇ ਨਹੀਂ।
ਲੈ ਕਿਆ।
ਬੈਠ ਪੈਂਹਠ ਹਜ਼ਾਰ ਦੂਗੀ ਇਹ ਆ, ਉਹ ਤਾਂ ਬਾਈ ਦਿਸੀ ਜਾਂਦਾ ਸਾਰਾ ਕੁਛ ਉਹਦੇ ਮੂਹਰੇ, ਠੀਕ ਹੈ ਨਾ?
ਹੂੰ। ਸਹੀ ਗੱਲ ਆ ਬਾਈ, ਵੈੜ ਇਹ ਵੀ ਚੰਗੀ ਆ, ਥਣ ਲੇਵਾ ਕਮਾਲ ਦਾ, ਫੇਸ ਦੇ ਹਨਾ।
ਕਰ ਪਿਓਰ ਜਰਸੀ ਡਾਕਟਰ ਯਾਰ, ਬਾਹਲੀ ਚੰਗੀ ਵੱਛੀ ਯਾਰ, ਜਿੰਨੀ ਵੀ ਕਹਦੇ ਯਾਰ, ਮੈਂ ਕਹਿੰਦਾ ਇੱਕ ਨੰਬਰ ਹੋਊ ਯਾਰ।
ਸਹੀ ਗੱਲ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਬਣਾ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਵਿੱਚੀ ਦੇ ਆ ਬਾਈ ਕਿਸੇ
ਜਿਵੇਂ ਬੈੜ ਡਾਕਟਰ ਬੱਚਾ ਦੇਤਾ ਬੈੜ ਨੇ ਯਾਰ, ਜਮਾਂ ਟੁੱਟ ਗਈ ਨਹੀਂ ਬੈੜ, ਹੋ ਜੂਗੀ ਬਈ ਆ।
ਸਹੀ ਗੱਲ ਆ,
ਜੇਰ ਆ ਬਹਿ ਗਈ ਦਸ ਵੀਹ ਮਿੰਟ ਆ, ਤੈਨੂੰ ਪਾਇਆ ਵੀ ਕੁਛ ਨਹੀਂ ਆ, ਠੀਕ ਹੈ ਨਾ ਗੱਲ?
ਸਹੀ ਗੱਲ ਆ।
ਉਹਦੀ ਜੇਰ ਪੈ ਜਾਣੀ।
ਹੂੰ, ਧੰਨਵਾਦ।
ਓਕੇ ਜੀ।